ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਬਾਘਾ ਪੁਰਾਣਾ ਇਹਨੂੰ ਤਹਿਸੀਲ ਪੈਂਦੀ ਹੈ ਤੇ ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਮੋਸਟਲੀ ਜ਼ਿਆਦਾਤਰ ਜਰਸੀ ਨਸਲ ਦੀਆਂ ਗਾਵਾਂ ਜਾਂ ਵੱਛੀਆਂ ਵਿਕਰੀ ਵਾਲੀਆਂ ਹੁੰਦੀਆਂ। ਤਿੰਨ ਨਗ ਅੱਜ ਦੀ ਵੀਡੀਓ ਦੇ ਆ, ਜਿਹਦੇ ਚ ਇੱਕ ਹੀਫਰ ਵੱਛੀ ਵੀ ਜਿਹੜੀ ਵਿਕਾਊ ਆ, ਰੈੱਡ ਕਲਰ ਦੇ ਵਿੱਚ ਹੈ ਦੋਸਤੋ, ਬਰੀਡ ਜਰਸੀ। ਇਹਦੇ ਨਾਲ ਇੱਕ ਗੱਭਣ ਵੈੜ ਖੜੀ ਹੈ, ਇਹ ਵੀ ਜਰਸੀ ਨਸਲ ਦੇ ਵਿੱਚ ਹੈ। ਇੱਕ ਗਾਂ ਇਹ ਤਾਜੀ ਸੂਈ ਵੀ ਹੈ, ਇਹਦੇ ਨਾਲ ਬੱਚਾ ਫੀਮੇਲ ਕਾਫ ਆ, ਵੱਛੀ ਨੂੰ ਇਹਨੇ ਜਨਮ ਦਿੱਤਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਜਿਹੜਾ ਪਸ਼ੂ ਇਹਨਾਂ ਚੋਂ ਜੱਚ ਜੂਗਾ ਤੇ ਉਹਦੀ ਤਸੱਲੀ ਤੁਸੀਂ ਕਰਨੀ ਹੈ। ਚੰਗਾ ਲੱਗੇ ਪਸ਼ੂ ਤਾਂ ਆ ਕੇ ਫੁੱਲ ਨਿਰਖ ਪਰਖ ਕਰਕੇ ਫੇਰ ਬੇਸ਼ੱਕ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਸ਼ੁਰੂਆਤ ਕਰੀਏ ਦੋਸਤੋ, ਆਪਾਂ ਤਾਜੀ ਸੂਈ ਵੈੜ ਬਾਰੇ ਜਾਣਕਾਰੀ ਲੈ ਲੈਂਦੇ ਹਾਂ। ਲਾਸਟ ਉੱਤੇ ਤੁਹਾਨੂੰ ਵੱਛੀ ਦਿਖਾਊਂਗਾ, ਰੈੱਡ ਕਲਰ ਦੇ ਵਿੱਚ, ਲਾਲ ਰੰਗ ਦੇ ਵਿੱਚ ਵੱਛੀ ਹੈ, ਨਸਲ ਜਰਸੀ ਦੇ ਵਿੱਚ। ਆਓ ਇਸੇ ਵੈੜ ਤੋਂ ਸ਼ੁਰੂਆਤ ਕਰਦੇ ਹਾਂ। ਸੰਦੀਪ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਕਿੰਨਵਾਂ ਸੂਆ ਸੰਦੀਪ ਇਹ ਗਾਂ ਸੂ?
ਇਹ ਦੂਜਾ ਸੂਆ ਸੂਈ ਆ ਬਾਈ।
ਕਿੰਨਾ ਟਾਈਮ ਹੋ ਗਿਆ ਅੱਜ?
ਇਹਨੂੰ ਅੱਜ ਤੀਜਾ ਦਿਨ ਆ ਬਾਈ।
ਤੀਜਾ ਦਿਨ। ਹੁਣ ਅੰਦਾਜ਼ਾ ਬੌਲਾ ਕਿੰਨਾ ਹੋਊਗਾ?
ਹਾਂਜੀ ਹਾਂਜੀ। 14 ਕਿੱਲੋ ਬੌਲਾ ਬਾਈ ਆਰਾਮ ਨਾਲ ਹੋਊਗਾ ਜੀ, ਭਲਾ ਦੋ ਟਾਈਮ ਚੋਲੇ ਜੀ, ਤਿੰਨ ਟਾਈਮ।
ਠੀਕ ਹੈ। ਅੱਛਾ, ਕੀ ਡਿਮਾਂਡ ਰਹਿਣੀ ਇਹਦੀ ਸੰਦੀਪ ਬਾਈ?
ਡਿਮਾਂਡ ਇਹਦੀ 65,000 ਰੁਪਈਆ ਜੀ।
ਤੋਰ ਦਈਏ ਇਹਨੂੰ।
ਹਾਂਜੀ।
ਸੋ ਦੋਸਤੋ, ਬੱਚਾ ਇਹਦੇ ਨਾਲ ਵੱਛੀ।
ਬਾਈ ਮੁੱਲ ਆਪਾਂ ਉਹ ਕਰਨੇ ਆ ਜੀ ਜਿਹੜੇ ਪੈਸੇ ਲੈਣੇ ਜੀ।
ਠੀਕ ਹੈ, ਨੇੜ ਤੇ ਵਾਲੀ ਕਰ ਦਿਆਂਗੇ।
ਹਨਾ ਜੀ? ਹਾਂਜੀ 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 ਹਾਂਜੀ।
ਓਕੇ। 14 ਲੀਟਰਾਂ ਨੂੰ ਬੌਲਾ ਹੋਊਗਾ, ਥੋੜਾ ਕ੍ਰੋਸ ਅੰਗ ਜਰਸੀ, ਬੱਚਾ ਇਹਦੇ ਨਾਲ ਫੀਮੇਲ ਕਾਫ ਆ। ਸੋ 65,000 ਦੀ ਇਹ ਗਾਂ ਜਿਹੜਾ ਵੀਰ ਪਸੰਦ ਕਰੇ ਤਾਂ ਸੰਪਰਕ ਕਰ ਲਿਓ। ਸੂਈ ਸਵਾਈ ਗਾਂ, ਵੀਡੀਓ 'ਚ ਹੀ ਇਹਦੀਆਂ ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾ ਦੇਣੀਆਂ। ਬੱਚੇ ਦੀ ਖਿੱਚ ਥੋੜੀ ਜੀ ਗਾਂ ਨੂੰ ਹੈਗੀ ਕਿਉਂਕਿ ਇਹ ਤਾਜੀ ਸੂਈ ਵੀ ਹੈ। ਸੋ ਇਹਦੇ ਨਾਲ ਇਹ ਜਰਸੀ ਗਾਂ ਦੇ ਨਾਲ ਇਹ ਵੱਛੀ ਹੈ ਦੋਸਤੋ। ਇਹਦੇ ਜਿਹੜਾ ਇਹ ਲਾਲ ਚਿੱਟੇ ਡੱਬ ਹੈ, ਉਹ ਤੁਸੀਂ ਇਹਦੀ ਨਸਲ ਆਪ ਦੇਖ ਲਿਓ ਵੀ ਤੁਹਾਨੂੰ ਕਿਹੜੀ ਲੱਗਦੀ ਹੈ। ਧਾਰਾਂ ਪਹਿਲਾਂ ਮਾਰ ਹੀ ਦਿੰਦੇ ਆ, ਦੂਜੀਆਂ ਗਾਵਾਂ ਵਾਲੇ ਪਾਸੇ ਨੂੰ ਫੇਰ ਤੁਰਾਂਗੇ। ਬਿਨਾਂ ਨਿਆਣੇ ਤੋਂ ਦੋਸਤੋ ਬੱਚਾ ਛੱਡਿਆ, ਸੀਲ ਸ਼ਰੀਫ ਹੈ ਸੁਭਾਅ ਦੀ। ਸੋ ਬਿਲਕੁਲ ਨਰਮ ਚਵਾਈ ਦੀ, ਪੋਲੀ ਚਵਾਈ ਦੀ ਇਹ ਗਾਂ। ਸੰਦੀਪ ਦੂਜੇ ਥਣ ਵੀ ਫੜ ਲਈ। ਸੋ ਇਧਰੋਂ ਵੀ ਧਾਰਾਂ ਦੇਖ ਲਓ, ਦੂਜਿਆਂ ਚੋਂ ਫੇਰ ਧਾਰਾਂ ਮਾਰਦੀ ਬਾਈ। ਹਾਂ, ਇਹ ਅਗਲੇ ਥਣਾਂ ਚੋਂ ਧਾਰਾਂ ਦੱਸੋ, ਪਿਛਲਿਆਂ ਚੋਂ ਵੀ ਮਾਰੀ ਸੰਦੀਪ। ਠੀਕ ਹੈ, ਓਕੇ ਬਾਈ। ਸੋ ਠੀਕ ਹੈ ਸੰਦੀਪ ਭਾਈ। ਸੋ ਇਹ ਗਾਂ ਦੋਸਤੋ ਪਹਿਲੇ ਨੰਬਰ ਤੇ, ਇਹਦੀ ਡਿਮਾਂਡ ਜਿਹੜੀ ਉਹ 65,000 ਰੁਪਏ ਹੈ। ਤੇ ਇੱਕ ਇਹਦੋਂ ਅੱਗੇ ਜਰਸੀ ਗੱਭਣ ਹੈ, ਇਹਦੀ ਵੀ ਡਿਟੇਲ ਪੁੱਛਦੇ ਹਾਂ। ਸੰਦੀਪ ਭਾਈ, ਇਹ 2 ਨੰਬਰ ਤੇ ਜਿਹੜੀ ਵੈੜ ਹੈ?
ਬਾਈ ਪਹਿਲੇ ਸੂਏ ਬਾਈ ਦੁੱਧ ਦਾ ਰਿਕਾਰਡ ਐਡਾ ਚੰਗਾ ਜੀ, ਉਹਨਾਂ ਨੇ 20 ਕਿਲੋ ਦੁੱਧ ਕਿਹਾ, ਪਰ ਆਪਾਂ 18 ਕੁ ਮੰਨ ਕੇ ਲਈ ਆ ਵੀ ਪਹਿਲੇ ਸੂਏ 18 ਕਿਲੋ ਦੁੱਧ ਪਾਇਆ ਹੋਊਗਾ ਬਾਈ। 7 ਕੁ ਦਿਨ ਬਾਕੀ ਆ, ਦੂਜਾ ਸੂਆ ਸੂਣ ਵਾਲੀ ਹੈ।
ਠੀਕ ਹੈ। ਕੀ ਰੇਟ ਰਹਿਣਾ ਇਹਦਾ?
ਰੇਟ ਇਹਦਾ ਵੀ 65,000 ਰੁਪਈਆ ਜੀ।
ਤੋਰ ਦੇ। ਸੋ ਦੋਸਤੋ, ਦੁੱਧ ਬਾਈ ਕਹਿੰਦਾ ਰਿਕਾਰਡ ਬੜਾ ਚੰਗਾ, ਪਰ ਫਿਰ ਵੀ ਇੱਥੇ ਇੱਕ ਗੱਲ ਐਡ ਕਰ ਦਿੰਦਾ ਵੀ ਦੁੱਧ ਤੁਹਾਡੀ ਸੇਵਾ ਦਾ ਹੈ, ਤੁਸੀਂ ਕਿੰਨਾ ਚੋਲੋਗੇ ਤੁਸੀਂ ਦੇਖ ਲਿਓ। ਡਿਮਾਂਡ 65,000 ਹੈ, ਸੂਆ ਦੂਜਾ, ਦਿਨ ਹਜੇ 7 ਪਏ ਹੈ, ਹਵਾਨਾ ਬਣਾਉਣਾ ਸ਼ੁਰੂ ਕੀਤਾ ਹੈ, ਪਿਓਰ ਜਰਸੀ ਨਸਲ ਹੈ।
ਇਹ ਬਬੀਏ ਭਾਈ ਤੋਂ ਬਾਈ ਗਾਂ ਲਈ ਆ ਜੀ, ਘਰ ਦੀ ਵੀਡੀਓ ਹੈਗੀ ਬਾਈ।
ਠੀਕ ਹੈ।
ਤੇ ਮੰਨ ਲਓ ਪੂਰੀ ਬਾਈ ਯਾਰ ਤੇਲ ਤੂਲ ਘਿਓ ਘਿਓ ਦੇ ਕੇ ਸਾਂਭੀ ਵੀ ਆ ਗਾਂ ਉਹਨਾਂ ਦੀ, ਦੱਸਦੀ ਆ ਬਾਕੀ ਆਪਾਂ ਨੂੰ ਜੀ।
ਠੀਕ ਹੈ, ਠੀਕ ਹੈ। ਸੋ ਦੋਸਤੋ, ਬਾਈ ਕਹਿੰਦਾ ਵੀ ਜਿਹੜੇ ਘਰ ਚੋਂ ਖਰੀਦੀ ਹੈ ਉੱਥੋਂ ਵੀਡੀਓ ਵੀ ਬਣਾ ਕੇ ਲਿਆਂਦੀ ਹੈ। ਸੋ ਇਹ 2 ਨੰਬਰ ਦੇ ਉੱਤੇ, ਇਹਦਾ ਵੀ ਰੇਟ ਸੇਮ ਹੈ 65,000।
ਇਹਦੀ ਪਹਿਲਣ ਤਿਆਰ ਦੀ ਵੀਡੀਓ ਵੀ ਹੈਗੀ ਬਾਈ ਆਪਣੀ ਕੋਲ।
ਹੈਗੀ ਹੈ?
ਹਾਂਜੀ ਹਾਂਜੀ।
ਓਕੇ। ਸੋ ਪਹਿਲੇ ਸੂਏ ਜਦੋਂ ਤਿਆਰ ਹੋਈ ਉਹ ਵੀ ਵੀਡੀਓ ਹੈਗੀ ਹੈ, ਡਾਟਾ ਇਹਦਾ ਸਾਰਾ ਹੀ ਮਿਲ ਜੂਗਾ ਲਗਭਗ। ਇਹ ਤੋਂ ਬਿਨਾਂ ਇੱਕ ਹੀਫਰ ਵੀ ਹੈਗੀ ਹੈ। ਸੰਦੀਪ ਭਾਈ, ਇਹ ਵੱਛੀ ਦੰਦੋਂ ਕਿਵੇਂ ਹੈ?
ਬਾਈ ਦੰਦੋਂ ਖੀਰੀ ਆ ਜੀ। ਆਪਾਂ ਨਾ ਬਾਈ ਜਦੋਂ ਵੀਡੀਓ ਬਣਾਈ ਪਹਿਲੀ ਦੂਜੀ, ਉਦੋਂ 3 ਬੱਚੇ ਵੇਚੇ ਸੀਗੇ ਜੀ, ਤੇ ਇਕੱਲਾ ਹੀ ਬੱਚਾ ਲਿਆ ਸੀਗਾ ਬਾਈ 12-13 ਹਜ਼ਾਰ ਦਾ ਹੀ ਅੰਕਲ ਨੇ ਜੀ।
ਅੱਛਾ।
ਤੇ ਉਹ ਫੈਮਿਲੀ ਹੁਣ ਬਾਹਰ ਉੱਠ ਗਈ ਤੇ ਉਹਨਾਂ ਤੋਂ ਲਿਆਂਦਾ ਆਪਾਂ ਜੀ।
ਅੱਛਾ, ਵਾਪਸ ਦੇਤਾ ਉਹਨਾਂ ਨੇ।
ਹਾਂਜੀ ਹਾਂਜੀ, ਵਾਪਸ ਦੇਤਾ ਜੀ।
ਦੰਦੋਂ ਖੀਰੀ ਹੈ, ਗੱਭਣ ਤਾਂ ਨਹੀਂ ਹੋਈ ਹੈ ਜੀ?
ਨਹੀਂ ਬਾਈ, ਹੀਟ ਚ ਆਈ ਵੀ ਆ ਪਰ ਨਹੀਂ ਸੀਮਨ ਨਹੀਂ ਲੱਗਾ ਜੀ।
ਠੀਕ ਹੈ। ਕੀ ਰੇਟ ਰਹੂਗਾ ਇਹਦਾ?
ਇਹਦਾ ਰੇਟ ਹੈਗਾ ਜੀ 20,000 ਰੁਪਈਆ ਜੀ।
ਠੀਕ ਹੈ।
ਹਾਂਜੀ।
ਸੋ 20,000 ਰੇਟ ਹੈ ਦੋਸਤੋ। ਵੱਛੀਆਂ ਬਾਈ ਕਹਿੰਦਾ ਇਕੱਠੀਆਂ ਹੀ ਖਰੀਦੀਆਂ ਸੀ ਤੇ ਉਹਨਾਂ ਦੇ ਵਿੱਚੋਂ ਇਹ ਸੋਹਣੇ ਰੰਗ ਦੀ ਵੱਛੀ ਕਿਸੇ ਘਰ ਨੂੰ ਪਸੰਦ ਆਈ ਸੀ। ਲੈ ਚੱਲੀ ਬਈ ਬੰਦ। ਸੋ ਇਹ ਉਹਨਾਂ ਨੇ ਖਰੀਦ ਲਈ ਸੀ, ਪਰ ਹੁਣ ਬਾਹਰ ਜਾਣ ਕਰਕੇ ਦੁਬਾਰਾ ਸੰਦੀਪ ਬਾਈ ਦੇ ਕੋਲ ਆ ਗਈ ਹੈ। ਚਾਰ ਹੀ ਥਣ ਹੈ ਇਹਦੇ, ਰੇਟ ਇਹਦਾ 20,000 ਹੈ, ਮਾਣ ਤਾਣ ਵਿੱਚੋਂ ਥੋੜਾ ਬਹੁਤ ਹੋ ਜਾਊਗਾ। ਸੋ ਇਹ ਦੱਸੋ ਅੱਜ ਦੀ ਵੀਡੀਓ ਦੇ ਟੋਟਲ 3 ਨਗ ਵਿਕਾਊ ਸੀ। 65-65 ਹਜ਼ਾਰ ਇਹਨਾਂ ਦੀ ਕੀਮਤ ਆ ਦੱਸੋ, ਤੇ 20,000 ਵੱਛੀ ਦੀ ਕੀਮਤ। 1.5 ਲੱਖ ਦੇ ਵਿੱਚ 3 ਪਸ਼ੂ ਬਾਈ ਨੇ ਵਿਕਾਊ ਕੀਤੇ ਆ। ਬਾਕੀ ਤੁਹਾਨੂੰ ਜਿਹੜਾ ਪਸ਼ੂ ਰੇਟ ਦੇ ਹਿਸਾਬ ਤੇ ਜਾਂ ਕੁਆਲਿਟੀ ਦੇ ਹਿਸਾਬ ਤੇ ਜੱਚਦਾ, ਉਹਦੇ ਲਈ ਕਾਲ ਕਰ ਲਿਓ ਜੇ। ਇਸ ਗਾਂ ਦੇ ਨਾਲ ਬੱਚਾ ਫੀਮੇਲ ਕਾਫ ਤੁਹਾਨੂੰ ਮਿਲੂਗੀ, ਸੋ ਆ ਕੇ ਤਸੱਲੀ ਕਰਿਓ। ਧੰਨਵਾਦ।